ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੱਡੀਆਂ ਵੈੜਾਂ ਆ ਗਈਆਂ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀਆਂ ਆ ਗਈਆਂ ਨੇ ਵੀਰਿਓ, ਤਾਜ਼ੀਆਂ ਸੂਈਆਂ ਨੇ, ਗੱਬਣਾ ਨੇ। ਤਾਂ ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਆ। ਆਓ ਵੀਰੇ, ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਭਾਈ, ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਠੀਕ ਠਾਕ ਜੀ, ਚੜ੍ਹਦੀ ਕਲਾ, ਸਤਿਗੁਰੂ ਦੀ ਬਹੁਤ ਕਿਰਪਾ।
ਵਧੀਆ ਵੀਰੇ, ਵਧੀਆ।
ਹਾਂਜੀ, ਮਹਾਰਾਜ ਦੀ ਦਇਆ ਜੀ।
ਵਧੀਆ ਵੀਰੇ, ਨਾਂ ਦੱਸਿਓ ਆਪਣਾ।
ਨਾਮ ਆਪਣਾ ਕਵਲਜੀਤ ਸਿੰਘ, ਪਿੰਡ ਬਾਣੀਆਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ ਜੀ।
ਠੀਕ ਹੈ ਜੀ।
ਧੂਲਕੇ ਦੇ ਕੋਲ ਬਿਲਕੁਲ ਆਪਣਾ ਨੇੜੇ ਪਿੰਡ ਬਾਣੀਆਂ ਵਾ, ਦੋ ਕਿਲੋਮੀਟਰ ਖਿਲਚੀਆਂ ਤੋਂ।
ਖਿਲਚੀਆਂ ਤੋਂ।
ਹਾਂਜੀ, ਆਪਣਾ ਬਿਆਸ ਡੇਰਾ ਮਸ਼ਹੂਰ ਹੈ, ਜਿਹਨੇ ਜਲੰਧਰ ਸਾਈਡ ਤੋਂ ਆਉਣਾ, ਜਿਨ੍ਹਾਂ ਨੇ ਆਉਣਾ ਅੰਮ੍ਰਿਤਸਰ ਸਾਈਡ ਤੋਂ, ਗੁਰੂ ਕਾ ਜੰਡਿਆਲਾ ਮਸ਼ਹੂਰ ਹੈ ਜੀ।
ਠੀਕ ਹੈ ਜੀ।
ਹਾਂਜੀ, ਬਿਲਕੁਲ ਖਿਲਚੀਆਂ ਦੇ ਨੇੜੇ ਆਪਣਾ ਪਿੰਡ ਬਾਣੀਆਂ।
ਬਾਣੀਆਂ।
ਮੋਬਾਈਲ ਨੰਬਰ ਆਪਣਾ ਬਾਹਠ ਚੁਰਾਸੀ ਬਿਆਸੀ ਸੋਲਾਂ ਅਠਾਰਾਂ ਜੀ।
ਠੀਕ ਹੈ।
ਜੀ।
ਤਾਂ ਵੀਰੇ, ਉਧਰ ਆਪਾਂ ਵੀਡੀਓ ਪਾਈ ਸੀ ਜਿਹੜੀ, ਫਿਰ ਕਾਫੀ ਫੋਨ।
ਹਾਂਜੀ, ਵੇਖ ਗਿਆ ਮਾਲ ਉਸੇ ਵੇਲੇ, ਡੇਢ ਕੁ ਘੰਟੇ ਬਾਅਦ ਮਾਲ ਵੇਚ ਗਿਆ ਭਾਜੀ ਸਾਰੇ।
ਬਿਲਕੁਲ ਆ, ਤੇ ਮੈਂ ਤਾਂ ਤੁਹਾਨੂੰ ਵੀਰੇ ਦੱਸਿਆ ਕਿ ਪਹਿਲੀ ਵੀਡੀਓ ਸੀ ਤੁਹਾਡੀ, ਪਰ ਤੁਹਾਡਾ ਰੇਟ ਵੇਖਿਆ ਤੇ ਸੱਚਾਈ ਵੇਖਦੀ ਹਨਾ।
ਹਾਂਜੀ ਹਾਂਜੀ, ਬਹੁਤ ਵਧੀਆ ਰਿਹਾ ਭਾਜੀ। ਹਾਂਜੀ, ਇੱਕ ਮਹਾਰਾਜ ਸੱਚਾਈ ਵੇਖਦੀ ਆ, ਕਿਸੇ ਨਾਲ ਧੋਖਾ ਨਾ ਕਰੋ, ਚੰਗਾ ਸਾਫ ਸੁਥਰਾ ਵੇਚੋ, ਸਾਫ ਸੁਥਰੇ ਚ ਲਾਮਾ ਨਾ ਆਵੇ ਕੋਈ ਤੇ ਫਿਰ ਆਪੇ ਮਾਲ ਵੇਚਦਾ ਭਾਜੀ।
ਬਿਲਕੁਲ। ਸਾਫ ਸੁਥਰਾ ਵੀਰੇ, ਬਿਲਕੁਲ। ਲੰਮਾ ਟਾਈਮ ਵੀਰੇ ਵੇਖੀ, ਦੂਜੇ ਦਿਨ ਵੀਡੀਓ ਅਪਲੋਡ ਹੁੰਦੀ ਆ ਫਿਰ ਐਵੇਂ ਹਨਾ।
ਹਾਂਜੀ, ਲੰਮਾ ਟਾਈਮ ਵੇਖਦਾ ਮਾਲ। ਹਾਂਜੀ, ਛੇ ਗਾਵਾਂ ਆਪਾਂ ਲਈਆਂ ਸੀ ਤੇ ਦੋ ਗਾਵਾਂ ਤੁਹਾਡੀ ਵੀਡੀਓ 'ਚ ਲੈ ਗਏ ਆ ਪਹਿਲਾਂ ਹੀ, ਪਹਿਲੀ ਵੀਡੀਓ 'ਚ ਹੀ।
ਹਾਂਜੀ, ਬਿਲਕੁਲ ਬਿਲਕੁਲ। ਰੇਟ
ਹਾਂਜੀ, ਉਹਦਾ ਛਿਆਂ ਦੀ ਤੁਹਾਨੂੰ ਆਖਿਆ ਰਾਤੀ ਪਾਉਣੀ ਆ ਤੇ ਉਹ ਦੋ ਵਧੋ ਵਧੀ ਰਾਤੀ ਬੰਦੇ ਲੈ ਕੇ ਲੱਦ ਗਏ।
ਬਿਲਕੁਲ ਰੇਟ ਰੇਟ ਵੇਖਦਾ ਵੀਰੇ, ਇੱਕ ਸੱਚਾਈ ਹੀ ਤੁਹਾਡੀ ਹਨਾ।
ਹਾਂਜੀ ਹਾਂਜੀ, ਰੇਟ ਵੇਖਦਾ ਤੇ ਇੱਕ ਸੋਹਣਾ ਮਾਲ ਵੇਖਦਾ, ਸਫਾਈ ਵਾਲਾ ਮਾਲ ਵੇਖਦਾ ਜੀ।
ਬਿਲਕੁਲ ਬਿਲਕੁਲ।
ਹਾਂਜੀ ਜੀ ਭਾਜੀ।
ਤੇ ਲੰਮਾ ਸਮਾਂ ਚੱਲਦਾ ਹਨਾ ਜੀ। ਤਾਂ ਵੀਰੇ ਅੱਜ ਵੀ ਵੈੜਾਂ ਸੋਹਣੀਆਂ ਸੁਨੱਖੀਆਂ ਰੰਗ ਬਾਜ ਆ ਗਈਆਂ ਹਨਾ, ਤਾਂ ਰੇਟ ਜਮਾਂ ਜਾਇਜ਼
ਹਾਂਜੀ ਹਾਂਜੀ, ਜਾਇਜ਼ ਜਮਾਂਗੇ ਭਾਜੀ। ਤੀਹ ਬੱਤੀ ਕਿਲੋ ਵਾਲੀ ਵੀ ਵੇਖ ਲਿਓ, ਭਾਅ ਕਿਹੜੇ ਚੱਲਦੇ, ਲੋਕ ਅੱਸੀ ਪਚਾਸੀ ਕਹਿੰਦੇ ਆ।
ਨਹੀਂ, ਰੇਟ ਤੁਹਾਡਾ ਉਧਰ ਹੀ ਬੜਾ ਨੋਰਮਲ ਸੀ ਤੇ ਵੀਰਿਓ ਅੱਜ ਵੀ ਗੱਬਣ ਵੱਛੀ ਆ ਗਈ ਵੀਰੇ।
ਇਹ ਗੱਬਣ ਗੱਬਣ ਵੱਛੀ ਆ ਭਾਜੀ। ਹਾਂਜੀ, ਦੂਜਾ ਸੂਆ, ਵੱਡੀ ਫੁੱਲ ਸਾਈਜ਼ ਬੋਦੀ ਵਾਲੇ, ਫੇਸ ਵੇਖ ਪੂਰੀ।
ਕਿਆ ਬਾਤ ਹੈ। ਵੇਖੋ ਵੀਰੇ, ਫੇਸ ਕੁਆਲਿਟੀ ਬੋਦੀ ਵਾਲੀ, ਨਿੱਘਾ ਨਿੱਘਾ ਕੰਨ ਆ ਗਿਆ, ਫੁੱਲ ਕੁਆਲਿਟੀ ਦੀ ਵੈੜ ਆ ਵੀਰੇ ਵੱਡੀ।
ਹਾਂਜੀ,
ਤਾਂ ਗੱਬਣ ਆ ਵੀਰੇ, ਕਿੰਨਾ ਟਾਈਮ ਲੈ ਜੂ ਇਹ?
ਗੱਬਣ ਵੀਰ ਜੀ। ਦਿਨ ਵੇਖੋ ਭਾਜੀ, ਪੰਜ ਲੈ ਜੇ, ਦਸ ਲੈ ਜੇ, ਅਜੇ ਅਜੇ ਦਸ ਦਿਨ ਸੁੰਦੀ ਨਹੀਂ, ਚੀਪਾ ਆਉਣ ਡਿਆ।
ਠੀਕ ਆ ਜੀ। ਕਿਆ ਬਾਤ ਹੈ ਜੀ, ਵੱਡੀ ਵੈੜ ਵੀਰਿਓ, ਕੱਦ ਕਾਠ ਵਾਲੀ, ਫੁੱਲ ਸਾਈਜ਼ ਆ, ਤਾਂ ਬਹੁਤ ਹੀ ਜ਼ਿਆਦਾ ਸ਼ਾਨਦਾਰ ਵੈੜ ਆ ਵੀਰਿਓ।
ਪੂਰੀ ਵੱਡੀ ਤੇ ਫੁੱਲ ਸਾਈਜ਼ ਵੱਡਾ ਜਿਹਨੂੰ ਕਹਿੰਦੇ
ਤੇ ਵੀਰ ਬਿਲਕੁਲ ਵੀਰੇ, ਕੀ ਰਿਕਾਰਡ ਦੱਸਿਆ ਕੁਝ ਉਹਨਾਂ, ਕਿੱਥੋਂ ਖਰੀਦ ਕੀਤੀ?
ਕੋਈ ਭਰਾ ਛੋਟੀ ਨਾ ਸਮਝ ਲੇ ਭਾਜੀ। ਉਹਨਾਂ ਨੇ ਆਉਂਦੇ ਆ ਵੀ ਤੀਹ ਬੱਤੀ ਕਿਲੋ ਦੁੱਧ ਭਰਿਆ ਵੱਛੀ ਨੇ।
ਤੀਹ ਬੱਤੀ ਕਿਲੋ ਭਰਿਆ।
ਹਾਂਜੀ, ਦੁੱਧ ਵੱਛੀ ਚਵਾਊਗੀ ਪੈਂਤੀ ਛੱਤੀ ਕਿਲੋ ਹੀ।
ਬਿਲਕੁਲ। ਉਹ ਬਰੀਡ ਦੱਸੀ ਜਾਂਦੀ ਆ, ਕੱਦ ਕਾਠ ਆ, ਵੱਡੀ ਆ।
ਹਾਂਜੀ, ਬਰੀਡ ਆ ਤੇ ਇੱਕ ਐਡਾ ਕੱਦ ਵੇਖੋ ਕਿਤੇ ਲੱਭਣੇ ਸੌਖੇ ਹੀ ਆ।
ਲੰਮੀ ਤੋਰੇ ਵੀਰੇ, ਮੜੀ ਲੰਮੀ ਤੋਰ ਦੇ ਕਰੇ।
ਫਿਰ ਕੱਢ ਹੀ ਲਓ ਜੀ, ਪੂਰਾ ਫੁੱਲ ਸਾਈਜ਼ ਆ।
ਹਾਂ, ਕੱਢ ਦੇ ਕੱਢ ਦੇ। ਤਾਂ ਵੇਖੋ ਵੀਰੇ, ਚੈੱਕ ਕਰ ਲਿਓ। ਹਾਏ ਵੀਰੇ, ਕਿੰਨੇ ਦਿਨ ਲੈ ਜੂ ਇਹ?
ਦਿਨ ਦਸ ਲੈ ਜੂ ਜੀ।
ਦਸ ਦਿਨ ਲੈ ਜੂ ਹਨਾ। ਠੀਕ ਹੈ ਜੀ। ਤਾਂ ਵੇਖੋ ਵੀਰੇ, ਦਿਨ ਦਸ ਬਾਕੀ ਨੇ, ਵੱਡੀ ਵੈੜ ਆ, ਕੱਦ ਕਾਠ ਵਾਲੀ ਆ, ਉੱਪਰੋਂ ਵੀ ਐ ਗਾਡਰ ਵਾਂਗੂ ਜਮਾਂ ਸਿੱਧੀ ਸਾਦੀ ਆ,
ਸਿੱਧੀ ਪੂਰੀ ਵੱਛੀ ਆ, ਪੂਰੀ ਫੁੱਲ ਬਰੀਡ ਦੀ ਆ।
ਬਹੁਤ ਹੀ ਜ਼ਿਆਦਾ ਚੰਗੀ ਵੈੜ ਆ ਜੀ।
ਹਾਂਜੀ, Kuljinder ਭਾਈ ਦਾ ਮਾਲ ਲੱਭਣਾ ਕਿ ਕੰਪੀ ਨਹੀਂ ਗੱਲ।
ਬਿਲਕੁਲ ਬਿਲਕੁਲ। ਤਾਂ ਵੀਰੇ ਕਿਵੇਂ ਹੁਣ ਮੌਸਮ ਵੀ ਚੰਗਾ ਆ ਗਿਆ ਹਨਾ, ਤਾਂ ਬਰੀਡ ਵੀ ਫੁੱਲ ਆ, ਦੁੱਧ ਤਾਂ ਇਹਨੇ ਭਰਨਾ ਭਰਨਾ ਹਨਾ।
ਆ ਜਾ। ਹਾਂਜੀ, ਮੌਸਮ ਚੰਗਾ ਆ ਗਿਆ। ਜਿਹੜਾ ਸਾਂਭਣ ਵਾਲਾ ਹੋਊਗਾ ਪਤਾ ਨਹੀਂ ਚਾਲੀ ਕਿਲੋ ਦੁੱਧ ਚਵਾਲੇ, ਜਿਹੜਾ ਇਹਦੇ ਤੇ ਸੋਨੇ ਵਾਂਗੂ ਸਾਂਭੂ ਵੱਛੀ ਨੂੰ।
ਚਲ ਉਹ ਬਿਲਕੁਲ ਵੀਰੇ ਬਿਲਕੁਲ।
ਪਰ ਆਹ ਲਾ ਵੀ ਦਿੰਨੇ ਨਹੀਂ ਵੀ ਕੋਈ ਦਾਗ ਨਾ ਹੋਊ ਕੋਈ ਵੱਛੀ ਦੇ, ਕੋਈ ਲਿੱਸੀ ਫਿੱਕੀ ਨਾ ਹੋਊਗੀ ਏਡੀ।
ਨਾ ਵੱਡੀ ਵੈੜਾ, ਰੰਗ ਬਾਜ ਆ, ਸੋਹਣੀ ਸੁਨੱਖੀ।
ਹਾਂਜੀ, ਅਜਾ ਹੋਇਆ ਸਾਰਾ ਵਜੇ ਆਹ ਬੰਦਾ ਭਰਨਾ ਵੱਛੀ ਨੇ, ਇੱਥੇ ਆਉਣਾ ਅੰਦਰ ਬਾਹਰ ਅੱਧੀ ਪੂਰੀ ਖਿੱਲਰਨੀ ਆ।
ਬਿਲਕੁਲ। ਥਣ ਬੜਾ ਵਧੀਆ ਲੱਗਿਆ ਵੀਰੇ, ਚਵਾਈ ਦਾ ਐ ਮੋਟਾ ਥਣ ਲੱਗਿਆ ਚਵਾਈ ਵਾਲਾ।
ਪੂਰਾ ਐਨ ਟੋਪ ਲੱਗਾ ਭਾਜੀ, ਟੋਪ ਲੱਗਾ ਪੂਰਾ।
ਤਾਂ ਬਾਕੀ ਵੀਰਿਓ ਹੈ ਵੀ ਚਾਰੂ ਆ, ਚਲੋ ਚਾਰੂ ਪਸ਼ੂ ਦੁੱਧ ਭਰਦਾ ਹਨਾ ਜੀ।
ਜੀ ਜੀ
ਤਾਂ ਬਾਕੀ ਦੁੱਧ ਤਾਂ ਵੀਰੇ ਵੰਡੇ ਵੰਡੇ ਦਾ ਹਨਾ, ਕਿੰਨਾ ਕੋਈ ਵੰਡ ਪਾ ਲੂ ਇਹਨੂੰ ਉਹਨਾਂ ਚੋਲੂ ਹਨਾ।
ਹਾਂਜੀ, ਦੁੱਧ ਤੇ ਵੇਖੋ ਜੀ ਆਪਣੇ ਕੋਲ ਗੱਭਣਿਆ ਦੁੱਧ ਤੇ ਗਾੜੀ ਮਹਾਰਾਜ ਕਿਰਪਾ ਕਰੇ ਸੇਵਾ ਦਾ।
ਬਿਲਕੁਲ।
ਤੇ ਪਰ ਇਹ ਆ ਵੀ ਆਪਾਂ ਚੋਂਦਿਆਂ ਚਵਾਉਂਦਿਆਂ ਬੰਦੇ ਵੇਖੇ ਇੱਥੋਂ ਲਾਗੋਂ ਲਈ ਮਦੇਪੁਰੋਂ ਵੱਛੀ ਤੇ ਤੀਹ ਕਿਲੋ ਦੁੱਧ ਭਰੀ ਗਈ ਰਮਾਨ ਨਾਲ।
ਨਾਲੇ ਵੀਰੇ ਭਰੀ ਬਿਲਕੁਲ
ਹਾਂਜੀ, ਚਲੋ ਅਗਲਾ ਦੋ ਤਿੰਨ ਕਿਲੋ ਦਾ ਤੁਹਾਨੂੰ ਪਤਾ ਝੂਠ ਮਾਰਦਾ ਹੀ ਆ।
ਨਾ ਹਾਂ।
ਹਾਂ ਵੀ ਜਿਹੜਾ ਨੇ ਘਰ ਵਾਲਿਆਂ ਨੇ ਕਹਿਣਾ ਹੀ ਹੁੰਦਾ।
ਨਾਲੇ ਵੀਰੇ ਨਹੀਂ ਨਹੀਂ ਇੱਕ ਇਹ ਵੀ ਗੱਲ ਆ, ਚਲੋ ਵੀਰੇ ਤੁਸੀਂ ਵੀ ਲੰਮੇ ਸਮੇਂ ਤੋਂ ਹਨਾ ਵਪਾਰ ਕਰਦੇ, ਹੁਣ ਕਿਹੜੀ ਬਰੀਡ ਆ, ਕੱਦ ਕਾਠ ਆ ਹਨਾ, ਤੇ ਕਿੱਥੇ ਦੁੱਧ ਕਿੱਥੇ ਲਗਾ ਲਊਗੀ, ਦੁੱਧ ਤੁਹਾਨੂੰ ਦੇਣਾ ਪੈਣਾ, ਕਦੋਂ ਕੋਈ ਵੰਡਾ ਵੀ ਪਾਊ ਕਿੰਨਾ ਮਰਜ਼ੀ ਚੋਲੇ ਹਨਾ।
ਹਾਂਜੀ ਹਾਂਜੀ, ਹੁਣ ਆ ਵੇਖੋ ਜੀ ਬਰੀਡ ਕੱਦ ਕਾਠ ਨੇ ਕੱਢਣਾ, ਜਿਹੜਾ ਬਰੀਡ ਦੇ ਕੋਲ ਕੱਡਾ। ਹਾਂਜੀ, ਕਿੱਧਰ ਦੁੱਧ ਲੈ ਜੂਗੀ ਇਹ? ਦੇਣਾ ਹੀ ਪੈਣਾ ਇਹਨੂੰ ਜੀ।
ਵੱਡੀ ਵੈੜ ਆ।
ਹਾਂਜੀ, ਇਹਨੂੰ ਦੇਣਾ ਪੈਣਾ ਵਾ।
ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਵੈੜ ਦੇ ਦੇਣੀ ਹੁਣ ਆਪਾਂ ਇਹ?
ਦੇ ਦਿਓ ਪਝੱਤਰ ਦੀ,
ਠੀਕ ਆ, ਇਹ ਇੱਕ ਹਫ਼ਤਾ ਲੈ ਜੂ ਹਨਾ।
ਹਫਤਾ ਪੂਰਾ ਲੈਣਾ ਜੇ ਜੇ।
ਸਾਂਭ ਮਾੜੀ ਜੀ ਛੱਡ ਕੇ ਨਾ ਆਪਾਂ ਦੇ ਦਈਏ, ਜਾਇਜ਼ ਹੀ ਕਰ ਦਈਏ ਥੋੜਾ ਹੋਰ।
ਹਾਂਜੀ, ਜਾਇਜ਼ ਦੇ ਦਈਏ।
ਹਾਂਜੀ,
ਆਪਣੇ ਕੋਲ ਵੇਚਣ ਵਾਲੇ ਬੰਦੇ ਖੜਦੇ ਆ, ਪੈਂਹਠ ਦੀ ਜਾਣ ਦਈਏ ਫਿਰ। ਵੇਖ ਵੇ ਸੁੱਟਾਂ ਅੱਜ ਫਿਰ ਮਿਲੂ ਭਾਈ ਕੋਈ
ਕਿਆ ਬਾਤ ਹੈ ਜੀ। ਨਹੀਂ ਸਿਰਾ ਸਿਰਾ ਰੇਟ ਆ ਵਧੀਆ। ਨਹੀਂ ਨਹੀਂ ਵੀਰੇ ਬਹੁਤ ਜਾਇਜ਼ ਆ, ਪੈਂਹਠ ਦੀ
ਕਰਾ ਮਾਣ ਹੋਰ ਤੂੰ ਵੀ।
ਜ਼ਿਆਦਾ ਨਹੀਂ ਆਉਂਦਾ ਵੀਰੇ, ਦੋ ਹਜ਼ਾਰ ਬਸ, ਤਰੇਹਠ ਦੀ ਆਉਂਦੇ ਹੋ ਹਨਾ, ਬਾਹਠ ਹਜ਼ਾਰ ਦੀ।
ਬਾਹਠ ਹਜ਼ਾਰ ਦੀ ਦੇਣੀ ਆ, ਬਾਹਠ ਦੀ ਦੇਣੀ ਆ, ਚਾਹੇ ਕਿਤੇ ਬਾਹਰ ਸਾਰਾ ਹੀ ਪੰਜਾਬ ਫਿਰ ਕੇ ਆ ਜੇ ਕੋਈ ਵੱਛੀ ਏਡੀ ਦੇ ਦੇ।
ਕਿਆ ਬਾਤ ਆ ਜੀ। ਬਿਲਕੁਲ ਵੱਡੀ ਵੱਛੀ ਵੀਰੇ, ਕੋਈ ਵੀਰੇ ਦਾ ਚਲੋ ਸਾਰੇ ਵੀਰੇ ਵੀਡੀਓ ਵੇਂਦੇ ਆ, ਕੋਈ ਅੱਸੀ ਪਝੱਤਰ ਵਾਲਾ ਮੁੱਲ ਨਹੀਂ ਹੈਗਾ, ਤਾਂ ਬਾਹਠ ਦੀ, ਬਾਹਠ ਹਜ਼ਾਰ ਦੀ।
ਹਾਂਜੀ, ਅੱਸੀ ਪਝੱਤਰ ਵਾਲਾ ਨਹੀਂ ਏਡੀ ਵੱਛੀ ਮਿਲਣੀ ਨਹੀਂ, ਬਾਹਠ ਦੀ, ਬਾਹਠ ਦੀ। ਹਾਂ ਨਾ, ਨਿੱਕੀਆਂ ਵੱਛੀਆਂ।
ਬਾਕੀ ਫੋਨ ਵੀਰੇ ਲਾ ਲੈਣ ਤੈਨੂੰ ਹਨਾ।
ਹਾਂਜੀ, ਫੋਨ ਲਾ ਲੈਣਾ, ਨਿੱਕੀਆਂ ਵੱਛੀਆਂ ਦੇ ਮੁੱਲ ਲੋਕ ਕਰਦੇ ਕਿੱਧਰ ਦੇ ਕਿੱਧਰ।
ਬਿਲਕੁਲ ਬਿਲਕੁਲ ਮੁੱਲ ਨਹੀਂ, ਫੁੱਲ ਬਰੀਡ ਆ। ਹਾਂ ਵੀਰੇ ਦੂਜੇ ਨੰਬਰ ਤੇ ਆ ਗਈ, ਇਹ ਸੂਈ ਹੈ ਜੀ।
ਹਾਂਜੀ, ਦੂਜੀ ਆ ਗਈ ਸੂਈ ਜੀ, ਇਹ ਸੂਈ ਹੋਈ ਆ, ਪਹਿਲਣ ਵੱਛੀ, ਦੂਜਣ ਵੱਛੀ ਜੇ, ਮਗਰ ਵੱਛੀ ਜੇ ਦੀ ਵੱਛੀ ਵੇ ਕੀ ਕਮਾਲ ਦੀ ਦਿੱਤੀ ਆ ਵੈੜ ਨੇ।
ਠੀਕ ਹੈ ਜੀ। ਅੱਛਾ ਅੱਛਾ, ਮਗਰ ਵੱਛੀ ਆ, ਔਰਲਾ ਬੱਚਾ, ਕਿਆ ਬਾਤ ਹੈ, ਚੰਗੇ ਸੀਮਨ ਦਾ ਬੱਚਾ,
ਆਹ ਵੱਛੀ ਆ, ਵੇ ਕੋਈ ਬਰੀਡ ਹੈ ਤੇ ਨਹੀਂ ਜਿਹੜਾ ਪਾਲ ਲੂ ਗਾਂ ਤੇ ਕੋਈ ਆਖੂਗਾ ਵੀ ਸੀਮਨ ਚੰਗਾ ਲਵਾਇਆ ਬੰਦਾ ਪੱਚੀ ਸੌ ਰੁਪਈਏ ਦਾ।
ਕਿਆ ਬਾਤ ਹੈ ਜੀ।
ਹਾਂਜੀ,
ਖੋਲੋ ਵੀਰੇ।
ਵੱਛੀ ਨੂੰ ਉਹ ਨਹੀਂ। ਹਾਂਜੀ, ਲਓ ਜੀ,
ਹਾਂਜੀ ਹਾਂਜੀ ਖੋਲੋ, ਤੋਰਾ ਵਿਖਾਈਏ ਇਹਦਾ। ਤਾਂ ਵੇਖੋ ਵੀਰੇ ਉਹ ਤਾਜੀ ਸੂਈ ਆ, ਮਗਰ ਵੱਛੀ ਆ ਗਈ ਆ, ਵੱਛੀ ਫੁੱਲ ਬਰੀਡ ਆ। ਤਾਂ ਵੈੜ ਆਪ ਵੀ ਬੜੀ ਸ਼ੌਕੀਨ ਆ ਜੀ।
ਲੈ ਵੀ ਆਂਡੇ ਵਰਗੀ ਕੇ ਐਵੇਂ ਥੋੜਾ ਮਾਂ ਤੇ ਕਿਹੜੀ ਪੂਰੀ ਆਂਡੇ ਵਰਗੀ ਆ।
ਕਿਆ ਬਾਤ ਹੈ, ਬੋਦੀ ਵਾਲੀ ਵੈੜ। ਬਿਲਕੁਲ ਬਿਲਕੁਲ, ਆਂਡੇ ਵਰਗੀ, ਮੰਨਣ ਯੋਗ ਆ ਵੀਰੇ। ਖਾਣ ਥੁਣ ਵੀ ਬੜਾ ਸਪੈਸ਼ਲ। ਤੇ ਵੀਰੇ ਸ਼ਾਮ ਤਾਂ ਹੋਰ ਕਾਫੀ ਤਿਆਰ ਹੋ ਜਾਂਦੇ ਨੇ।
ਹਾਂਜੀ, ਇਹ ਤਾਂ ਬਹੁਤ ਤਿਆਰ ਹੋ ਜਾਂਦੀ ਭਾਈ, ਸਵੇਰੇ ਸਾਢੇ ਚਾਰ ਵਜੇ ਦੀ ਚਵਾਈ ਆ, ਅਜੇ ਅੱਠ ਵਜੇ ਆ,
ਆ ਸਵੇਰੇ ਸਾਢੇ ਚਾਰ ਚ ਹੋਏ ਆ, ਅੱਠ ਅੱਠ ਸਾਢੇ ਅੱਠ ਹੋਏ ਆ।
ਸਾਢੇ ਅੱਠ ਹੋਏ ਅਜੇ। ਤੇ ਵੇ ਵੱਛੀ ਦੀਆਂ ਤੂੰ ਕਿਆ ਕਮਾਲਾਂ ਵਾ।
ਬਹੁਤ ਚੰਗੀ ਵੱਛੀ ਹੈ ਵੀਰੇ, ਕਮਾਲ ਆ।
ਆ ਜਾ ਪੁੱਤ ਵੇ,
ਵੇਖੋ ਵੀਰੇ ਫੇਸ ਕੁਆਲਿਟੀ, ਫੁੱਲ ਬਰੀਡ ਆ।
ਵੇ ਬਰੀਡ ਪੂਰੀ ਹੈ ਤੇ ਨਹੀਂ ਲਿਆਈ ਦੀਆਂ ਬੋਦੀ ਵਾਲੀਆਂ ਕੱਢ ਕੇ ਆ। ਆ ਥੋੜੀ ਕੱਚੀ ਰਹੀ ਸੇਵਾ ਤੋਂ ਵੱਛੀ, ਤੇ ਵੱਛੀ ਦੁੱਧ ਕਰ ਜੂ ਪੰਦਰਾਂ ਸੋਲਾਂ ਕਿਲੋ ਫੇਰ ਅਜੇ ਸੇਵਾ ਨਾਲ।
ਇਹ ਚੰਗੀ ਵੈੜ ਆ ਵੀਰੇ, ਸੋਹਣੀ ਵੈੜ ਆ। ਬਿਲਕੁਲ।
ਹਾਂਜੀ, ਪੰਦਰਾਂ ਦਿਨਾਂ ਦਾ ਸੂਆ ਹੋਇਆ ਜੇ।
ਤਾਂ ਵੇਖੋ ਵੀਰੇ, ਵੈੜ ਵੀ ਟੌਪ ਕਲਾਸ ਆ ਤੇ ਬੱਚਾ ਵੀ ਚੰਗੇ ਸੀਮਨ ਦਾ ਇਹਨੇ ਪਾਇਆ ਤੇ ਥਣ ਨੋਕ ਵਾਲਾ, ਕਿਆ ਬਾਤ ਹੈ, ਦੋਹਰਾ ਥਣ ਲੱਗਿਆ, ਫੁੱਲ ਬਰੀਡ ਆ।
ਥਣ ਨੋਕ ਵਾਲਾ ਦੋਹਰਾ ਥਣ ਵੇਖੋ ਬਰੀਟਾਂ, ਇਹ ਥੋੜਾ ਸਫਾਈਆਂ ਵੇ ਵੱਛੀ ਦੀਆਂ ਨੂੰ ਕਿੱਦਾਂ ਦੀਆਂ ਲੱਗੀਆਂ।
ਸਫਾਈਆਂ ਫੇਸ ਕੁਆਲਿਟੀ ਤੋਂ ਲੈ ਕੇ ਤੇ ਵੀਰੇ ਥਣਾਂ ਦੀ ਕੁਆਲਿਟੀ ਤੱਕ ਬਹੁਤ ਹੀ ਜ਼ਿਆਦਾ ਚੰਗੀ ਵੈੜ ਆ, ਮਗਰ ਵੀ ਵੱਛੀ ਆ। ਤੇ ਵੀਰੇ ਇਹਦਾ ਮੁੱਲ ਕੀ ਕਰਨਾ?
ਪਹਿਲਾਂ ਗੱਲ ਕਰ ਲੈਣੀ, ਜਿਹੜਾ ਗਰੰਟੀ ਤੇ ਖੜੂਗਾ ਦਸ ਕਿਲੋ ਦੁੱਧ ਦੀ ਗਰੰਟੀ, ਜਿਹੜਾ ਇੱਥੇ ਚੋਊਗਾ ਬਾਰਾਂ ਕਿਲੋ ਚਵਾ ਕੇ ਦਵਾਂਗੇ।
ਹਾਂਜੀ, ਠੀਕ ਹੈ ਜੀ, ਕਿਆ ਬਾਤ ਹੈ ਜੀ।
ਦੋ ਟਾਈਮ ਭਾਵੇਂ ਤਿੰਨ ਟਾਈਮ ਸਾਡੇ ਵੱਲੋਂ ਤਸੱਲੀ ਕਰੇ।
ਬਿਲਕੁਲ ਬਿਲਕੁਲ, ਇਹਨਾਂ ਦੁੱਧ ਦਾ ਵੀਰੇ ਬਰੀਡ ਆ, ਇਹਨੇ ਕੱਢਣਾ ਕੱਢਣਾ ਹਨਾ।
ਹਾਂਜੀ,
ਚਲੋ ਬਾਕੀ ਦੁੱਧ ਵੀਰੇ ਤੁਹਾਡੀ ਸੇਵਾ ਦਾ, ਤੁਹਾਡੇ ਪਾਏ ਦਾ, ਤਾਂ ਬਾਕੀ ਤੁਹਾਡੇ ਸਾਹਮਣੇ ਹਨਾ। ਮਗਰ ਉਹ ਵੱਛੀ ਜੋ।
ਬਾਹਰੋਂ ਇੱਕ ਇਹ ਭਾਅ ਨਹੀਂ ਮਿਲਨੇ ਤਾਜ਼ੀਆਂ ਵਾਲੇ, ਤੇ ਇੱਕ ਵੱਛੀ ਬਹੁਤ ਜ਼ਿਆਦੀ ਬਰੀਡ ਦੀ, ਜਿਹੜਾ ਸਾਂਭ ਲੂਗਾ ਵੱਛੀ ਆਉਂਦੇ ਸੂਏ ਨੂੰ ਵੀ ਦੁੱਗਣੇ ਰੁਪਈਆਂ ਦੀ ਹੋ ਜਾਊਗੀ।
ਬਿਲਕੁਲ ਹੋ ਜੀ, ਹੋ ਜੀ ਵੀਰੇ, ਬਿਲਕੁਲ।
ਸੇਵਾ ਤੋਂ ਥੋੜੀ ਜਿਹੀ ਰੁੱਖੀ ਰਹੀ ਆ ਵੱਛੀ। ਹਾਂਜੀ, ਚਾਰੂ ਪੂਰੀ ਮਾਲ ਸਾਰੇ ਚਾਰੂ ਰੱਬ ਵੱਲੋਂ ਅਜੇ ਤੁਹਾਨੂੰ ਪਤਾ ਮਾਲ ਸਵਗਤਾ ਵਾ, ਰੱਜਾ ਰੁੱਜਾ ਨਹੀਂ ਅਜੇ।
ਬਾਕੀ ਵੀਰੇ ਹੈ ਹੁਣ ਚਾਰੂ ਆ ਹਨਾ, ਤਾਂ ਦੁੱਧ ਤਾਂ ਇਹਨੇ, ਹਾਂ ਬਿਲਕੁਲ। ਹਾਂਜੀ, ਇਹ ਥੋੜ੍ਹੇ ਪਸ਼ੂ ਸਵੇਰ ਦੇ ਟਾਈਮ ਕਰਕੇ ਥੋੜ੍ਹੇ ਭੁੱਖੇ ਆ ਹਨਾ ਜੀ।
ਹਾਂਜੀ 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 ਭੁੱਖੇ ਜੇ ਅੰਦਰੋਂ ਕੱਢੇ ਆ।
ਬਿਲਕੁਲ। ਤਾਂ ਬਾਕੀ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤੇ ਕਿੰਨੇ ਦੀ ਦੇ ਦੇਣੀ ਇਹ?
ਕਰ ਲਈਏ ਪੰਤਾਲੀ ਹਜ਼ਾਰ
ਕਰ ਦਿਓ ਮਾਨ ਤੁਹਾਨੂੰ ਵੀਰੇ।
ਜਾਂਦੀ ਹੈ ਪੈਂਤੀ ਦੀ।
ਕਿਆ ਬਾਤ ਹੈ ਜੀ। ਨਹੀਂ ਜਾਇਜ਼ ਆ ਵੀਰੇ, ਜਾਇਜ਼ ਆ।
ਦੱਸ ਹੁਣ ਭਾ ਕਿਹੜੇ ਆ, ਕਰਾ ਮਾਨ ਚੋਂ ਵੀ ਵੱਛੀ ਚੋਂ
ਦੋ ਛੱਡੀਏ, ਤੇਤੀ,
ਇਕੱਤੀ ਹਜ਼ਾਰ ਦੀ ਦੇਣੀ ਆ, ਇਕੱਤੀ ਦੀ ਦੇਣੀ ਆ।
ਇਕੱਤੀ ਹਜ਼ਾਰ ਦੀ। ਹਾਂ ਨਾ, ਬਿਲਕੁਲ।
ਹਾਂ ਨਾ ਤੋਕੜਾਂ ਵਾਲਾ ਭਾ ਵੱਛੀ ਦਾ ਦੇਤਾ, ਤਾਜੀ ਵੱਛੀ।
ਤਾਂ ਵੇਖੋ ਵੀਰੇ, ਉਹ ਵੀਰੇ ਨੇ ਕਿਹਾ ਕਿ ਮੈਨੂੰ ਮਿਲੀ ਭਾਣਾ ਵੈੜ ਤੇ ਜਾਇਜ਼ ਹੀ ਦੇ ਦੇਣੀ ਆ, ਕਿਉਂਕਿ ਕਿਸੇ ਵੀਰ ਨੇ ਥੋੜ੍ਹੀ ਜਿਹੀ ਸਾਂਭੀ ਘੱਟ ਆ ਹਨਾ।
ਆਪਾਂ ਨੂੰ ਵੀ ਭਾ ਚਾਹੀ ਤੇ ਭਾ ਚ ਹੀ ਦੇਤੀ ਆ।
ਬਿਲਕੁਲ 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 ਬਿਲਕੁਲ, ਐ ਸੋਹਣਾ ਥਣ ਲੱਗਿਆ।
ਇਹ ਮੇਲਾ ਹੀ ਆ ਅੱਜ ਲੁੱਟਣ ਵਾਲਾ, ਜਿਹੜਾ ਲੁੱਟ ਲੂ।
ਬਿਲਕੁਲ ਬਿਲਕੁਲ ਬਿਲਕੁਲ, ਤਾਂ ਫੁੱਲ ਬਰੀਡ ਆ।
ਹਾਂਜੀ, ਬਰੀਡ ਫੁੱਲ ਵੱਛੀ ਦੀ, ਜਿਹੜਾ ਸਾਂਭ ਲੂ ਗਾਂ ਕਰਤੂਤ ਵਾਲੀ ਆ।
ਬਿਲਕੁਲ ਵੀਰੇ ਬਿਲਕੁਲ। ਹਾਂ ਨਾ, ਇਕੱਤੀ ਦੀ ਹੋ ਗਈ ਇਹ।
ਇਹ ਇਕੱਤੀ ਦੀ ਹਾਂ ਨਾ ਹੀ।
ਠੀਕ ਹੈ ਵੀਰੇ।
ਹਾਂਜੀ,
ਤਾਂ ਇਹ ਸੂਈ ਹੈ ਗੱਬਣਾ ਵੀਰੇ?
ਇਹ ਵੀ ਸੂਈ ਸਵਾਈ, ਅੱਜ ਇਹਨੂੰ ਅੱਠਵਾਂ ਦਿਨ ਹੋਇਆ ਸੂਈ ਨੂੰ, ਇਹ ਸੂਈ ਆ ਨੌਵਾਂ ਦਿਨ ਹੋ ਗਿਆ ਅੱਜ, ਗਿਆਰਾਂ ਤਰੀਕ ਦੀ ਸੂਈ।
ਸੂਈ ਸਵਾਈ ਹੈ।
ਵੀਡੀਓ ਹੈਗੀ ਜੇਰ ਪਾਉਂਦੀ ਦੀ ਵੀ।
ਅੱਛਾ ਠੀਕ ਹੈ ਵੀਰੇ, ਠੀਕ ਆ।
ਹਾਂਜੀ, ਸਾਰੇ ਸਬੂਤ ਰੱਖੇ ਆ।
ਬਿਲਕੁਲ ਬਿਲਕੁਲ ਵੀਰੇ, ਕਈ ਵੀਰਾਂ ਨੂੰ ਹੁੰਦਾ ਹਨਾ ਵੀ ਜੇਰ ਵਗੈਰਾ ਪਾਤੀ ਆ, ਉਹ ਫਿਰ ਤੁਸੀਂ ਵੀਡੀਓ WhatsApp ਤੇ ਪਾ ਦਿਓ ਹਨਾ।
ਹਾਂਜੀ, ਕਈਆਂ ਨੂੰ ਹੁੰਦਾ ਵਾ ਜੀ ਮਹਾਰਾਜ। ਹਾਂਜੀ ਹਾਂਜੀ,
ਤਾਂ ਵੇਖੋ ਵੀਰੇ, ਲੇਵਾ ਚੈੱਕ ਕਰੋ ਇਹਦਾ। ਇਹਨੇ ਬੱਚਾ ਕੀ ਪਾਇਆ ਵੀਰੇ?
ਵੱਛਾ ਪਾਇਆ।
ਅੱਛਾ ਬੱਚਾ ਆ ਗਿਆ।
ਹਾਂਜੀ,
ਤਾਂ ਵੇਖੋ ਵੀਰੇ, ਲੇਵਾ ਲੂਵਾ ਵੀ ਸੋਹਣਾ ਲੱਗਿਆ। ਬਾਕੀ ਕਿਵੇਂ ਵੀਰ ਨੇ ਦੱਸਿਆ ਕਿ ਸਾਢੇ ਚਾਰ ਚਵਾਈ ਕਰਤੀ ਆ ਪਸ਼ੂਆਂ ਦੀ, ਤਾਂ ਸਾਢੇ ਅੱਠ ਹੋਏ ਆ ਵੀਰੇ।
ਸਾਢੇ ਚਾਰ ਦੀ ਚਵਾਈ ਆ, ਸਾਢੇ ਅੱਠ ਵਜੇ ਹੋਏ ਆ। ਸ਼ਾਮਾਂ ਨੂੰ ਲੈ ਕੇ ਵੱਛੀਆਂ ਕੋ ਚੱਡੇ ਤੁਰ ਨਹੀਂ ਹੁੰਦਾ।
ਬਿਲਕੁਲ, ਥਣ ਥੁਣ ਚੰਗਾ ਲੱਗਿਆ, ਸੋਹਣੀਆਂ ਵੈੜਾਂ ਨੇ,
ਬਸ ਪਤਾ ਹੀ ਡਰਦੀ ਕਰ ਤੋਂ ਬਸ ਡਰੀ ਆ।
ਬਹੁਤ ਹੀ ਚੰਗੀ ਵੈੜ ਆ ਵੀਰਿਓ।
ਖਾਣ ਦੋਹਰਾ ਇਹਨੂੰ ਆ।
ਬਿਲਕੁਲ
ਇੱਥੇ ਹੀ ਆ ਬੱਚਾ, ਕਿੱਥੇ ਚੱਲੀ? ਆ ਜਾ, ਇੱਥੇ ਹੀ ਆ ਬੱਚਾ, ਆ ਜਾ ਬੰਦ ਨੇ।
ਬੰਦ। ਉਹ ਉਹ ਬੱਚਾ ਆ ਗਿਆ ਹਨਾ ਜੀ।
ਉਹ ਬੱਚਾ ਇਹਦਾ ਮਗਰ ਨਾੜੂ ਤੇ ਬੱਚਾ, ਗਿੱਲਾ ਬੱਚਾ ਪੂਰਾ।
ਠੀਕ ਹੈ, ਉਹ ਉਹ ਵੀਰੇ ਉਹ ਬੱਚਾ ਆ ਗਿਆ ਨਾੜੂ ਤੇ। ਠੀਕ ਹੈ ਵੀਰੇ, ਠੀਕ ਹੈ। ਵੇਖੋ ਵੀਰੇ,
ਇਹ ਭਾ ਮਿਲਣੇ ਨਹੀਂ ਗਾੜੀ। ਥਣ ਵੇ ਕਡਾ ਦੋਹਰਾ ਲੱਗਾ ਵੱਛੀ ਨੂੰ, ਹੈ ਤੇ ਨਹੀਂ ਨੋਕ ਵਾਲਾ।
ਥਣ ਪਿਆਰਾ ਲੱਗਿਆ। ਬਿਲਕੁਲ ਵੀਰੇ ਬਿਲਕੁਲ। ਤਾਂ ਇਹਦਾ ਮੁੱਲ ਵੀਰੇ?
ਚੱਲਣ ਦੀ ਚਾਲੀ ਹਜ਼ਾਰ ਦੀ।
ਨਹੀਂ ਜਾਣ ਦਿਓ, ਇਹ ਵੀ ਜਾਇਜ਼ ਹੀ ਜਾਣ ਦਿਓ।
ਜੈ ਜੀ ਜਾਣ ਦੇਗੇ।
ਜਾਇਜ਼ ਹੀ ਉੱਡਦੀਆਂ ਵਾਲੇ ਜਾਂਦੇ ਰੇਟ।
ਇਹ ਵੀ ਇਕੱਤੀ ਦੀ ਉੜਦੇ ਵਾਲੇ ਕੰਮ,
ਇੱਕ ਹਜ਼ਾਰ ਹੋਰ ਛੱਡੋ, ਤੀਹ ਦੀ ਹੈ ਜਾਨ, ਹਨਾ ਜੀ?
ਤੀਹ ਦੀ ਹੋ ਗਈ।
ਤਾਂ ਵੇਖੋ ਵੀਰੇ, ਤੀਹ ਹਜ਼ਾਰ ਦੀ ਹੋ ਜਾਊਗੀ।
ਹੁਣ ਇਸ ਤੋਂ ਵੱਧ ਕੋਈ ਵੀਰ ਆਣ ਕੇ ਕਸਾਈ ਨਾ ਕਰੇ, ਵੀਡੀਓ ਦਵਾਂਗੇ ਜੇਰ ਪਾਉਂਦੀ ਦੀ ਵੀ ਤਰੀਕ ਨਾਲ ਹੋਊ ਸੁੰਦੀ ਦੀ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਨਹੀਂ, ਬਿਲਕੁਲ ਬਿਲਕੁਲ, ਕਿਉਂਕਿ ਸਾਰੀਆਂ ਚੀਜ਼ਾਂ ਨੇ ਪਸ਼ੂ ਹਨਾ, ਤਾਂ ਆਪਣੇ ਨੂੰ ਤਸੱਲੀ ਹੈ ਵੀਰੇ, ਅੱਗੋਂ ਅੱਗੋਂ ਵੀਰਾਂ ਦੀ ਸੇਵਾ ਹਨਾ ਗਾੜੀ।
ਠੀਕ ਆ ਭਾਜੀ, ਗਲਤ ਕੰਮ ਨਹੀਂ ਕਰਨਾ ਜੀ। ਜ਼ਰੂਰ ਜ਼ਰੂਰ ਜੀ, ਅਗਲਿਆਂ ਦੀ ਸੇਵਾ ਜੀ। ਅੱਜ ਅਜੇ ਨੌਵਾਂ ਦਿਨ ਹੋਇਆ ਵੱਛੀ ਨੇ ਦੁੱਧੋਂ ਚੱਲਣਾ ਵਾ, ਹੁਣ ਵੀ ਦਸ ਕਿਲੋ ਦੁੱਧ ਹੋਊਗਾ ਖੁੱਲਾ ਮਿੰਤੀ ਵਾਲਾ।
ਬਿਲਕੁਲ ਬਿਲਕੁਲ। ਹਾਂਜੀ, ਦਸ ਕਿਲੋ ਹੈਗਾ, ਕੀ ਬਾਤ ਹੈ। ਤਾਂ ਵੀਰੇ ਗਾੜੀ ਆ ਗਈ ਵੈੜ, ਕੀ ਬਾਤ ਹੈ, ਜਰਸੀ ਆ ਗਈ ਜੋ ਵੀਰਿਓ, ਚੈੱਕ ਕਰ ਲਓ ਕੁਆਲਿਟੀ।
ਜਰਸੀ ਆ ਗਈ ਪਿਓਰ, ਪਿਓਰ ਗੱਬਣ ਜਰਸੀ।
ਤਾਂ ਵੇਖੋ ਵੀਰਿਓ, ਫੇਸ ਚੈੱਕ ਕਰੋ, ਕੀ ਬਾਤ ਹੈ, ਨਿੱਘਾ ਨਿੱਘਾ ਕੰਨ, ਬੋਦੀ ਵਾਲੀ।
ਦੇਖੀ ਹੈ ਫੇਸ ਇਹੋ ਜੇ ਵੱਛੀਆਂ ਦੇ ਹੈ ਤੇ ਨਹੀਂ, ਨਿੱਕੇ ਨਿੱਕੇ ਕੰਨ ਦੇ ਬੁੱਲ ਵੇਖ ਕੇ ਸੋਹਣੇ ਵੱਛੀ ਨੂੰ ਲੱਗਾ, ਨਿੱਕਾ ਜਿਹਾ ਚੱਪੇ ਦਾ ਮੂੰਹ ਆ ਸਾਰਾ ਹੀ।
ਬਿਲਕੁਲ। ਤੇ ਲੇਵਾ
ਹਾਂਜੀ, ਲੇਵਾ ਵੇਖ ਵੱਡੀਆਂ ਵਾਲਾ ਲਈ ਫਿਰਦੀ, ਥੱਬੇ ਲਾਈ ਫਿਰਦੀ ਤੇ ਨਹੀਂ।
ਥੱਬੇ ਥੁੱਬੇ ਲਾਏ ਆ। ਹਾਏ ਤਾਂ ਵੀਰੇ ਇਹਨੇ ਸੁਣਦਿਆਂ ਤਾਂ ਹੀ ਫਿਰ ਕਾਫੀ ਬਣ ਜੂ,
ਅਜੇ ਤੇ ਭਾਜੀ ਇਹਨੇ ਸੁਣਿਆ ਉਲਦੀ ਉਲਦੀ ਨੇ ਦੋ ਤਿੰਨ ਕਿਲੋ ਹੋਰ ਬਣ ਜਾਣਾ।
ਬਣ ਜਾਣਾ ਬਣ ਜਾਣਾ, ਚੰਗਾ ਦੁੱਧ ਭਰੂਗੀ ਵੀਰੇ ਫਿਰ ਇਹ।
ਹਾਂਜੀ, ਦੁੱਧ ਰਮਾਨਾ ਪੰਦਰਾਂ ਸੋਲਾਂ ਕਿਲੋ ਭਰੀ ਜਾਊਗੀ ਜੀ।
ਠੀਕ ਹੈ ਜੀ, ਕਮਾ ਲਓ ਵੀਰ ਜੀ, ਕਮਾ ਲਓ।
ਹਾਂਜੀ, ਇਹ ਬੱਚੀ ਹੈ, ਬੱਚੀ ਦੀ ਕੋਈ ਚੀਜ਼
ਬਹੁਤ ਚੰਗੀ ਵੈੜ ਆ ਵੀਰੇ, ਥਣ ਤੋਂ ਲੈ ਕੇ ਲੇਵੇ ਤੋਂ ਤੇ ਫੇਸ ਕੁਆਲਿਟੀ ਚੈੱਕ ਕਰੋ ਵੀਰੇ।
ਮੈਂ ਕਿਹਾ ਵੀ ਥਣ ਥੋੜਾ ਵੇ ਫੇਸ ਆ ਪੂਰਾ ਡੂੰਘ ਪੈਂਦਾ ਏ।
ਐ ਪਾਨ ਦੇ ਪਾਨ ਦੇ ਪੱਤੇ ਪੁੱਤੇ ਵਗੇ ਆ, ਪੂਰੀ ਸੋਹਣੀ ਵੈੜ ਆ ਵੀਰੇ।
ਹਾਂਜੀ, ਇਹਨੂੰ ਅੰਦੇ ਬਰੀਡਾਂ।
ਬਿਲਕੁਲ, ਕਿੱਲੇ ਵੱਜੀ ਵੀ ਸੋਹਣੀ ਲੱਗਦੀ ਆ ਜੀ।
ਹਾਂਜੀ, ਜਿਹੜਾ ਲੈ ਜੂ ਦੋਵਾਂ ਟੋਕਰੀਆਂ ਨਾਲ ਜਾ ਕੇ ਤੇ ਭਾਂਡੇ ਭਰੂਗੀ।
ਬਿਲਕੁਲ ਬਿਲਕੁਲ। ਨਾਲੇ ਵੀਰੇ ਇਹਨੇ ਕਿੰਨਾ ਦੁੱਧ ਵੀ ਦੇਣਾ, ਦੇਣਾ ਤਾਂ ਮਈਆਂ ਵਰਗਿਆ ਹਨਾ।
ਹਾਂਜੀ, ਮਈਆਂ ਵਰਗਾ ਜਿੰਨਾ ਵੀ ਦਊ, ਛੇ ਛੇ ਕਿਲੋ ਦੀ ਫੈਂਟ ਦਾ ਦਊ ਦੁੱਧ ਜਿੰਨਾ ਵੀ ਦਊ।
ਮੈਂ ਮੱਝ ਲੈ ਲਈ ਆ ਵੀਰੇ, ਇਹ ਲਈ ਇੱਕ ਬਰਾਬਰ ਆ। ਬਿਲਕੁਲ ਬਿਲਕੁਲ।
ਹਾਂਜੀ, ਐ ਤਾਂ ਨਹੀਂ ਵੱਛੀ ਕੋਈ ਚੀਜ਼।
ਥਣ ਬੜਾ ਪਿਆਰਾ ਲੱਗਿਆ।
ਦੋਹਰਾ ਲੱਗਾ ਨੋਕ ਵਾਲਾ।
ਠੀਕ ਹੈ ਜੀ ਵੀਰੇ, ਲੈ ਜਾਓ ਇਹ ਦੋ ਚਾਰ ਦਿਨ ਹਨਾ।
ਅਜੇ ਲੈ ਜਾਣੇ ਦੋ ਚਾਰ ਦਿਨ, ਅਜੇ ਬਣਦੀ ਬੁੰਦੀ ਨੇ ਲੈ ਜਾਣੇ ਦੋ ਚਾਰ ਦਿਨ।
ਬਿਲਕੁਲ, ਬਹੁਤ ਬਣੂ ਵੀਰੇ।
ਵੇਖ ਐ ਤਾਂ ਨਹੀਂ ਐਨ ਕੱਟ ਵਾਲਾ ਬਹਾਨਾ ਲੱਗਾ ਤੇ ਨਹੀਂ
ਮੁੱਲ ਇਹਦਾ ਜਾਇਜ਼ ਆ ਵੀਰੇ, ਹੈ ਵੀ ਚਾਰੂ ਹਨਾ, ਚਾਰੂ ਨੇ ਪਸ਼ੂ ਤਾਂ ਜਾਇਜ਼ ਜੀ।
ਪੂਰੀ ਚਾਰੂ ਚੱਲਣ ਦੀ ਫਿਰ ਜੈ ਜੀ।
ਹਾਂਜੀ, ਪੰਤਾਲੀ ਦੀ ਮਾਨ ਤਨ ਵੀਰੇ,
ਪੰਤਾਲੀ ਦੀ ਜਾਣ ਦੀ ਵੀ। ਹਾਂਜੀ, ਤੂੰ ਕਰਾ ਲਾ ਵੀਰ ਮੇਰਾ
ਦੋ ਛੱਡ ਦਈਏ,
ਪੂਰੇ ਚਾਲੀ ਦੀ, ਪੂਰੇ ਚਾਲੀ ਦੀ ਮਿਲਣਗੇ ਭਾ ਹੈਗੇ ਕਿ ਕੋਈ ਭਾ ਜਿਹੜੇ ਭਾ ਵੱਧੇ ਆ ਇਦਾਂ ਹੀ ਕਿ ਮਹਾਰਾਜ ਨੇ ਦਿੱਤੀਆਂ।
ਇਹ ਚਾਲੀ ਦੀ। ਕਿਆ ਬਾਤ ਹੈ। ਨਹੀਂ ਜਾਇਜ਼ ਆ ਵੀਰੇ, ਨਹੀਂ ਕਿੱਥੋਂ ਲਿਆਂਦੀਆਂ ਕੱਢ ਕੱਢ ਕੇ ਵੀਰੇ ਇੰਨੇ ਜਾਇਜ਼ ਹਨਾ ਜੀ? ਨਹੀਂ ਰੇਟ ਜਾਇਜ਼ ਆ।
ਅਸੀਂ ਤਾਂ ਨੇ ਵੇਚਣ ਵਾਲੇ ਬੰਦੇ ਸਾਡੇ ਕੋਲ ਖੜਦੇ ਆ, ਉਹ ਸਾਡੇ ਕੋਲ ਭੱਜ ਭੱਜ ਆਉਂਦੇ ਆ ਵੀ ਰੋਟੀ ਮਿਲਦੀ ਆ।
ਬਿਲਕੁਲ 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 ਵੀਰੇ। ਹੁਣ ਵੱਡੀ ਵੈੜ ਆ, ਬੋਦੀ ਵਾਲੀ ਆ ਵੀਰੇ, ਉਹ ਨਿਗਾ ਨਿਗਾ ਕੰਨ ਆ ਗਿਆ, ਜਰਸੀ ਆ, ਬਹੁਤ ਸੋਹਣੀ ਆ ਤੇ ਸਿਰਫ ਚਾਲੀ ਹਜ਼ਾਰ ਦੀ।
ਇਹੋ ਜਿਹਾ ਮਾਂ ਮਿਲਣਾ ਨਹੀਂ ਕਿਤੇ, ਉਹ ਫਿਰ ਸਾਰੀਆਂ ਵੱਛੀਆਂ ਪਿਓਰ ਜਰਸੀ। ਇੱਧਰ ਵੇ, ਇਹ ਥੋੜਾ ਉਦਾਂ ਜਰਸੀ ਕਹਿਣਾ, ਪਿਓਰ ਜਰਸੀ, ਮੋਟੀ ਅੱਖ, ਵੇਖ ਬੋਦੀ ਸਿਰ ਤੇ
ਬਿਲਕੁਲ, ਮੋਟੀ ਅੱਖ, ਬਿਲਕੁਲ ਨਿਗਾ ਨਿਗਾ ਕੰਨ ਆ ਗਿਆ, ਬਹੁਤ ਹੀ ਜ਼ਿਆਦਾ ਸੋਹਣੀ ਵੈੜ ਆ। ਤਾਂ ਵੀਰੇ ਸੁਣਿਆ ਤਾਂ ਕਾਫੀ ਬਣ ਜੂਗੀ, ਤਾਂ ਬਹੁਤ ਹੀ ਜ਼ਿਆਦਾ ਚੰਗੀ ਆ। ਤੇ ਫੋਨ ਬਾਕੀ ਵੀਰ ਨੂੰ ਲਾਇਓ, ਚਾਰ ਪਸ਼ੂ ਨੇ ਵੀਰ ਕੋਲੇ, ਰੇਟ ਵੀਰ ਨੇ ਜਮਾਂ ਜਾਇਜ਼ ਕੀਤਾ ਵੀਰਿਓ। ਤਾਂ ਵੱਡੀ ਵੈੜ ਆ, ਚੰਗੇ ਰਿਕਾਰਡ ਵਾਲੀ, ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ ਕਿ ਚੰਗੇ ਪਸ਼ੂ ਕਿੱਲੇ ਵੱਜੇ ਵੀਰੇ ਸੋਹਣੇ ਲੱਗੂ। ਵੱਡੀ ਵੈੜ ਆ, ਦੁੱਧ ਵੀਰਿਓ ਗਾੜੀ ਤੁਹਾਡੇ ਪਾਏ ਦਾ, ਤੁਹਾਡੀ ਸੇਵਾ ਦਾ।
ਜੀ।
ਚਾਰ ਵੇੜਾਂ ਨੇ ਵੀਰ ਕੋਲੇ, ਚੌਵਾਂ ਦੇ ਰੇਟ ਜਾਇਜ਼ ਨੇ। ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਹੋ ਜੂ, ਹਨਾ ਵੀਰੇ?
ਹਾਂਜੀ, ਛੋਟ ਛੱਪਾ ਆਜੂ ਜੀ। ਮੋਬਾਈਲ ਨੰਬਰ ਆਪਣਾ ਬਾਹਠ ਚੁਰਾਸੀ ਬਿਆਸੀ ਸੋਲਾਂ ਅਠਾਰਾਂ ਜੀ। ਵੀਰ ਭਰਾ ਆਣ ਕੇ ਫੋਨ ਕਰਕੇ ਵੇਖ ਚਾਕ ਕੇ ਖੜਨ, ਕੋਈ ਗੱਲ ਨਹੀਂ ਕਾਹਲੀ ਵਾਲੀ।
ਠੀਕ ਹੈ ਜੀ। ਬਿਲਕੁਲ ਬਿਲਕੁਲ, ਇਹ ਤਾਂ ਵੀਰੇ ਹਰੇਕ ਵੀਡੀਓ 'ਚ ਮੇਰੀ ਬੇਨਤੀ ਹੁੰਦੀ ਆ ਕਿ ਵੀਰੇ ਚੁਆਈ ਕਰਨੀ, ਵੇਚ ਆ ਕੇ ਖਰੀਦ ਕਰਨੀ ਤੁਹਾਡੀ ਆਪਣੀ ਜ਼ਿੰਮੇਵਾਰੀ ਆ, ਹਨਾ ਜੀ?
ਹਾਂਜੀ ਜੀ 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 ਜੀ।
ਤਾਂ ਪਿੰਡ ਦੇ ਵੀਰੇ ਐਡਰੈਸ ਬੋਲ ਦਈਏ ਕਰੀ।
ਪਿੰਡ ਬਾਣੀਆਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਕਾਲਾ।
ਹਾਂਜੀ,
ਮੋਬਾਈਲ ਨੰਬਰ ਆਪਣਾ ਫੇਰ ਬਾਹਠ ਚੁਰਾਸੀ ਬਿਆਸੀ ਸੋਲਾਂ ਅਠਾਰਾਂ ਜੀ। ਧੂਲਕੇ ਦੇ ਕੋਲ ਆਪਣਾ ਪਿੰਡ, ਖਿਲਚੀਆਂ ਤੋਂ ਦੋ ਕਿਲੋਮੀਟਰ ਠਾਹ ਨੂੰ ਉੱਤਰ ਕੇ ਥਾਣੇ ਲਾਗੋਂ।
ਠੀਕ ਹੈ ਜੀ।
ਹਾਂਜੀ, ਪਿੰਡ ਬਾਣੀਆਂ, ਕਵਲਜੀਤ ਸਿੰਘ ਮੇਰਾ ਨਾਮ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਜੀ ਜੀ, ਸਤਿ ਸ਼੍ਰੀ ਅਕਾਲ।